ਪੰਜਾਬ ਦੀ ਮਹਿਲਾ ਇਕਾਈ ਵੱਲੋਂ ਜਲੰਧਰ ਵਿੱਚ ਮਹਿਲਾ ਸਸ਼ਕਤੀਕਰਨ ਨੂੰ ਦਰਸਾਉਂਦੀ ਪ੍ਰਦਰਸ਼ਨੀ ਸਵੈਯਮ ਸਿੱਧ ਸਿਰਲੇਖ ਹੇਠ ਲਗਾਈ ਗਈ ਹੈ। ਇਸ ਵਿੱਚ ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਦੀਆਂ ਮਹਿਲਾ ਉਦਮੀਆਂ ਵੱਲੋਂ ਆਤਮ ਨਿਰਭਰ ਭਾਰਤ ਦੀ ਝਲਕ ਪੇਸ਼ ਕਰਨ ਵਾਲੇ ਸਾਜ਼ੋ ਸਮਾਨ ਨੂੰ ਵੱਖ-ਵੱਖ ਸਟਾਲਾਂ ਰਾਹੀਂ ਪ੍ਰਦਰਸ਼ਿਤ ਕੀਤਾ ਗਿਆ ਹੈ। ਪੇਸ਼ ਹੈ ਇੱਕ ਰਿਪੋਰਟ।
ਖੇਤਰ 'ਚ ਕੀਤੀਆਂ ਪ੍ਰਾਪਤ ਮਹਿਲਾਵਾਂ ਸਮਾਜ ਦੇ ਵੱਖ-ਵੱਖ ਵਰਗਾਂ ਵਿੱਚ ਆਪਣੀ ਧਾਕ ਜਮਾ ਰਹੀਆਂ ਨੇ। ਮਹਿਲਾਵਾਂ ਵੱਲੋਂ ਸਨਅਤ ਅਤੇ ਸਵੈ ਰੁਜ਼ਗਾਰ ਦੇ ਖੇਤਰ 'ਚ ਕੀਤੀਆਂ ਪ੍ਰਾਪਤੀਆਂ ਨੂੰ ਉਜਾਗਰ ਕਰਨ ਦੇ ਮੰਤਵ ਨਾਲ ਲਘੂ ਉਦਯੋਗ ਭਾਰਤੀ ਪੰਜਾਬ ਵੱਲੋਂ ਜਲੰਧਰ ਵਿਖੇ ਆਪਣੀ ਤਰ੍ਹਾਂ ਦੀ ਪਹਿਲੀ ਪ੍ਰਦਰਸ਼ਨੀ ਲਗਾਈ ਗਈ ਹੈ, ਜਿਸ ਵਿੱਚ ਦੇਸ਼ ਦੇ ਵੱਖ-ਵੱਖ ਹਿੱਸਿਆਂ ਤੋਂ ਆਈਆਂ ਮਹਿਲਾ ਉਦਮੀਆਂ ਵੱਲੋਂ ਪਚਵੰਜਾ ਸਟਾਲ ਲਗਾਏ ਗਏ ਨੇ। ਇਸ ਪ੍ਰਦਰਸ਼ਨੀ 'ਚ ਪੰਜਾਬ ਸਮੇਤ ਹਿਮਾਚਲ, ਰਾਜਸਥਾਨ, ਜੰਮੂ ਕਸ਼ਮੀਰ ਅਤੇ ਉੱਤਰ ਪ੍ਰਦੇਸ਼ ਦੀਆਂ ਮਹਿਲਾ ਉਦਮੀਆਂ ਵੱਲੋਂ ਵੱਖ-ਵੱਖ ਤਰ੍ਹਾਂ ਦੇ ਸਾਜੋ ਸਮਾਨ ਦਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਪ੍ਰਦਰਸ਼ਨੀ ਦੀ ਵਿਸ਼ੇਸ਼ ਗੱਲ ਇਹ ਹੈ ਕਿ ਇਸ ਸਮੁੱਚੇ ਉਪਰਾਲੇ ਨੂੰ ਨੇਪਰੇ ਚਾੜ੍ਹਨ ਲਈ ਅਤੇ ਇਸ ਨੂੰ ਅਮਲੀ ਜਾਮਾ ਪਹਿਨਾਉਣ ਲਈ ਸਾਰੀ ਜ਼ਿੰਮੇਵਾਰੀ ਮਹਿਲਾ ਇਕਾਈ ਦੇ ਅਹੁਦੇਦਾਰਾਂ ਵੱਲੋਂ ਸੰਭਾਲੀ ਜਾ ਰਹੀ ਹੈ। ਲਘੂ ਉਦਯੋਗ ਭਾਰਤੀ ਮਹਿਲਾ ਵਿੰਗ ਪੰਜਾਬ ਦੀ ਪ੍ਰਧਾਨ ਸੀਮਾ ਧੂਮਲ ਨੇ ਕਿਹਾ ਕਿ ਮਹਿਲਾ ਉਦਮਤਾ, ਸਵੈ ਰੁਜ਼ਗਾਰ ਨੂੰ ਹੱਲਾਸ਼ੇਰੀ ਦੇਣ ਲਈ ਇਹ ਪ੍ਰਦਰਸ਼ਨੀ ਇੱਕ ਮਜ਼ਬੂਤ ਅਤੇ ਕਾਰਗਰ ਉਪਰਾਲਾ ਸਾਬਤ ਹੋਵੇਗੀ।
ये हमारी नेशनल ऑर्गेनाइजेशन है लघु उद्योग भारती, उसका फीमेल विंग है और उसमें जो है फीमेल एंटरप्रेन्योर्स को हम लोग यहाँ प्लेटफॉर्म देने के लिए और पूरे नेशनल वाइज की हम जो हैं एग्जीबिटर्स और हमारा जो ट्रेडिशन है सारे स्टेट्स में जाना चाहिए, उसके लिए जो है ये एक पहल की गई थी मध्य प्रदेश से। तो हमारे एग्जीबिशन ऑल ओवर इंडिया में लगती हैं, लेकिन पंजाब में ये हम पहली बार ये एग्जीबिशन लगाई है।
ਇਸ ਪ੍ਰਦਰਸ਼ਨੀ 'ਚ ਸਵੈਮ ਸਿੱਧ ਪ੍ਰੋਜੈਕਟ ਦੇ ਕੌਮੀ ਮੁਖੀ ਅੰਜੂ ਸਿੰਘ ਨੇ ਇਸ ਦੌਰਾਨ ਦੱਸਿਆ ਕਿ ਸਨਅਤ ਦੇ ਖੇਤਰ 'ਚ ਮਹਿਲਾ ਸ਼ਕਤੀ ਨੂੰ ਜਾਗਰੂਕ ਕਰਨ ਦੇ ਮੰਤਵ ਨਾਲ ਇਹ ਪ੍ਰਦਰਸ਼ਨੀ ਲਗਾਈ ਗਈ ਹੈ।
जलंधर में ये हमारी पहली प्रदर्शनी है, पहली एग्जीबिशन है और ये स्टॉल्स जलंधर से तो हैं ही, पंजाब के अलग अलग शहरों से हैं। यहाँ पे राजस्थान के कोटा, जोधपुर, जयपुर से, यहाँ पे दिल्ली से, यहाँ पे जम्मू से, हिमाचल से, सब जगह से, लखनऊ से एग्जीबिशन लगाने के लिए महिलाएं आई हुई हैं और वहाँ के यूनिक प्रोडक्ट्स लेके आई हुई हैं।
ਪ੍ਰਦਰਸ਼ਨੀ 'ਚ ਸ਼ਾਮਲ ਮਹਿਲਾ ਉਦਮੀਆਂ ਨੇ ਵੀ ਇਸ ਉਪਰਾਲੇ ਦੀ ਸ਼ਲਾਘਾ ਕੀਤੀ।
मेरे सब हैंडमेड प्रोडक्ट्स हैं, कस्टमाइज भी हो जाते हैं सब। ये देख लो, ये ट्रेडिशनल वेयर भी हैं, प्लस मॉडर्न टच मैंने इनको दिया हुआ है।
ਲਘੂ ਉਦਯੋਗ ਵੱਲੋਂ ਲਗਾਈ ਗਈ ਐਗਜ਼ੀਬਿਸ਼ਨ ਦੇ ਵਿੱਚ ਆਪਣੇ ਸਾਰੇ ਆਰਟੀਕਲਸ ਨੂੰ ਲੈ ਕੇ ਆਏ ਹਾਂ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਫੁਲਕਾਰੀ ਨੂੰ ਭਰਵਾਂ ਹੁੰਗਾਰਾ ਮਿਲਿਆ। ਔਰ ਭਰਵਾਂ ਹੁੰਗਾਰਾ ਇਸ ਕਰਕੇ ਨਹੀਂ ਮਿਲਿਆ ਕਿ ਫੁਲਕਾਰੀ ਜਿਹੜੀ ਹੈ, ਜਿਹਨੂੰ ਅਸੀਂ ਸਦੀਆਂ ਤੋਂ ਦੁਪੱਟੇ ਦੀ ਤਰ੍ਹਾਂ ਲਿਆ ਰਹੇ ਹਾਂ, ਅਸੀਂ ਉਹਨੂੰ ਪ੍ਰੈਕਟੀਕਲੀ ਵੀ ਜਿਹੜਾ ਕੰਟੈਂਪਰੇਰੀ ਲੁੱਕ 'ਚ ਲੈ ਕੇ ਆਏ ਹਾਂ।
ਜਲੰਧਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਮਾ ਸ਼ੰਕਰ ਦੀ ਵਿਸ਼ੇਸ਼ ਰਿਪੋਰਟ।